ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਪੌਣੇ ਨੌ ਦਾ, ਪੌਣੇ ਨੌ ਹੋ ਗਏ ਅਤੇ ਮੈਂ ਇੱਧਰ ਕੀਤਾ ਆਪਣਾ ਬ੍ਰੇਕਫਾਸਟ ਰੈਡੀ। ਪਨੀਰ ਪਨੀਰ ਪਿਆ ਸੀ ਮੇਰੇ ਕੋਲ ਘਰ ਵਾਲਾ। ਅੱਜ ਬਹੁਤ ਟਾਈਮ ਬਾਅਦ ਪਨੀਰ ਬਣਾ ਰਹੀ ਹਾਂ, ਪਹਿਲਾਂ ਜੀ ਅੱਕ ਗਿਆ ਸੀ ਵਿੱਚ ਹੀ ਤਾਂ ਮੈਂ ਬੰਦ ਹੀ ਕਰਤਾ ਸੀਗਾ, ਅਤੇ ਅੱਜ ਬਹੁਤ ਦਿਨਾਂ ਬਾਅਦ ਪਨੀਰ ਬਣਾਇਆ। ਮੈਂ ਕਿਹਾ ਚਲੋ ਪਰਸੋਂ ਦਾ ਪਨੀਰ ਮੈਂ ਬਣਾਇਆ ਹੋਇਆ ਤਾਂ ਅੱਜ ਇਹਨੂੰ ਯੂਟੀਲਾਈਜ਼ ਕਰ ਲਈਏ, ਨਹੀਂ ਇਸ ਤੋਂ ਬਾਅਦ ਟੇਸਟ ਇਹਦਾ ਖਰਾਬ ਜਿਹਾ ਹੋਣ ਲੱਗ ਜੂਗਾ। ਅੱਜ ਬ੍ਰੇਕਫਾਸਟ ਵਿੱਚ ਕਰ ਲਿਆ ਪਨੀਰ। ਹੁਣ ਮੈਂ ਕਰਦੀ ਆਪਣਾ ਬ੍ਰੇਕਫਾਸਟ, ਕਿਉਂਕਿ ਆਲਰੇਡੀ ਪੌਣੇ ਨੌ ਦਾ ਟਾਈਮ ਹੋ ਗਿਆ, ਮੇਰਾ ਬ੍ਰੇਕਫਾਸਟ ਦਾ ਹੀ ਟਾਈਮ ਹੈ। ਅਤੇ ਇਸ ਤੋਂ ਪਹਿਲਾਂ ਮੈਂ ਕੁਕਿੰਗ ਕੁਛ ਨਹੀਂ ਕਰੀ, ਕੁਕਿੰਗ ਅੱਜ ਕੁਛ ਨਹੀਂ ਸੀ ਹੈਗੀ। ਕੱਲ੍ਹ ਵਾਲੀ ਮੇਰੇ ਕੋਲ ਦਾਲ ਪਈ ਆ ਸਾਬਤ ਮੂੰਗੀ, ਕੱਲ੍ਹ ਰਾਤ ਕਿਸੇ ਨੇ ਖਾਧੀ ਨਹੀਂ, ਗਾਜਰਾਂ ਦੀ ਸਬਜ਼ੀ ਖਾ ਲਈ, ਉਹ ਮੂੰਗੀ ਦਾਲ ਪਈ ਆ ਸਾਬਤ ਮੂੰਗੀ, ਉਹ ਅੱਜ ਫਿਰ ਦੁਪਹਿਰੇ ਲੰਚ ਵਿੱਚ ਖਾ ਲਾਂਗੇ। ਇਸ ਕਰਕੇ ਕੁਛ ਨਹੀਂ ਹੋਰ ਸਬਜ਼ੀ ਬਣਾਈ। ਅਤੇ ਹੁਣ ਡਸਟਿੰਗ ਕਰਕੇ ਹਟੀ ਹਾਂ, ਸਾਰੀ ਲੌਬੀ ਦੀ ਵੀ ਕਰਤੀ, ਹੋਰ ਵੀ ਕਰਤੀ ਉਹ। ਇੰਨੇ ਤੁਸੀਂ ਉਹ ਵੀਡੀਓ ਦੇਖ ਲਓ, ਇੰਨੇ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ। ਅੱਜ ਮੈਂ ਲੌਬੀ ਦੀ ਸੈਟਿੰਗ ਚੇਂਜ ਕੀਤੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਮੈਂ ਕਿਉਂ ਕੀਤੀ ਆ। ਅੱਜ ਮੈਂ ਨਾ ਲੌਬੀ ਦੀ ਸੈਟਿੰਗ ਚੇਂਜ ਕਰਤੀ, ਸੋਫਾ ਉੱਧਰਲੀ ਸਾਈਡ ਕਰਤਾ, ਕਿਉਂਕਿ ਫਿਰ ਇੱਥੇ ਜਿੱਥੇ ਪਹਿਲਾਂ ਸੋਫਾ ਸੀ ਜਿਹੜੀ ਜਗ੍ਹਾ 'ਤੇ ਵੀ ਇਹ ਫਲੋਰ ਸਾਫ਼ ਹੋ ਜੂ। ਦੋ ਦਿਨ ਮੈਂ ਸੈਟਿੰਗ ਉਵੇਂ ਜਿਵੇਂ ਰੱਖੂੰਗੀ, ਹੈਲਪਰ ਨੂੰ ਕਹੂੰਗੀ ਇੱਥੇ ਦੱਬ ਕੇ ਦੋ ਦਿਨ ਅੱਛੀ ਤਰ੍ਹਾਂ ਪੋਚਾ ਲਾ ਦੇ, ਅਤੇ ਫਿਰ ਉਸ ਤੋਂ ਬਾਅਦ ਦੋ ਦਿਨਾਂ ਬਾਅਦ ਸੈਟਿੰਗ ਫਿਰ ਉਵੇਂ ਜਿਵੇਂ ਕਰ ਦਾਂਗੇ, ਸਫਾਈ ਹੋ ਜੂ ਫਿਰ ਉਹ ਵਾਲੇ ਫਲੋਰ 'ਤੇ। ਪਹਿਲਾਂ ਕਿਉਂਕਿ ਸੋਫੇ ਦੇ ਨੀਚੇ ਪੋਚਾ ਲੱਗ ਜਾਂਦਾ ਸੀ, ਪਰ ਟੇਬਲ ਦਾ ਡਿਜ਼ਾਈਨ ਨੀਚੋਂ ਦੇਖੋ, ਇਹ ਜਿਹੀ ਲੱਤਾਂ ਬਾਹਾਂ ਜਿਹੀਆਂ ਲੱਗੀਆਂ ਹੋਈਆਂ ਨੇ, ਅਤੇ ਇਹਦੇ ਨੀਚੇ ਪੋਚਾ ਅੱਛੀ ਤਰ੍ਹਾਂ ਲੱਗਦਾ ਨਹੀਂ ਸੀਗਾ। ਫਿਰ ਉਹਨੂੰ ਕਹੂੰਗੀ ਮੈਂ ਨਾ ਦੋ ਦਿਨ ਪੋਚਾ ਅੱਛੀ ਤਰ੍ਹਾਂ ਲਾ ਵਾਲੇ ਫਲੋਰ 'ਤੇ, ਇੱਧਰ ਜਿੱਥੇ ਜਗ੍ਹਾ ਖਾਲੀ ਪਈ ਆ, ਵੀ ਫਿਰ ਸੈਟਿੰਗ ਚਲੋ ਉਵੇਂ ਜਿਵੇਂ ਕਰ ਦਾਂਗੇ। ਤਾਂ ਕਰਕੇ ਮੈਂ ਚੇਂਜ ਕੀਤੀ ਹੈ ਵੀ ਦੋ ਦਿਨ ਇਹਨੂੰ ਅਸੀਂ ਰੱਖਾਂਗੇ। ਅੱਜ ਨਾ ਮੈਨੂੰ ਸਵੇਰੇ ਕੋਈ ਕੁਕਿੰਗ ਦਾ ਕੋਈ ਖਾਸ ਕੰਮ ਨਹੀਂ ਸੀ ਅਤੇ ਮੇਰਾ ਕੋਈ ਬ੍ਰੇਕਫਾਸਟ 'ਤੇ ਵੀ ਕੋਈ ਪਲੈਨ ਨਹੀਂ ਸੀ ਮੈਂ ਕੀ ਬਣਾਉਣਾ। ਹਾਂ, ਦਿਮਾਗ ਵਿੱਚ ਦੋ ਕੁ ਆਪਸ਼ਨਸ ਹੈਗੀਆਂ ਸੀਗੀਆਂ। ਫਿਰ ਮੈਂ ਕਿਹਾ ਚਲੋ ਪਹਿਲਾਂ ਮੈਂ ਡਸਟਿੰਗ ਕਰਦੀ ਹਾਂ, ਜਦੋਂ ਟਾਈਮ ਹੋਊ ਬ੍ਰੇਕਫਾਸਟ ਦਾ ਫਿਰ ਦੇਖਾਂਗੇ। ਹੁਣ ਟਾਈਮ ਦਾ ਵੀ ਬਹੁਤ ਫਰਕ ਪੈ ਗਿਆ। ਮੈਂ ਆਪਣਾ ਨਹਾ ਧੋ ਕੇ ਆਪਣਾ ਨਹਾ ਕੇ ਮੈਂ ਫਰੀ ਹੋ ਗਈ ਸੀ। ਮੈਂ ਕਿਹਾ ਚਲੋ ਮੈਂ ਡਸਟਿੰਗ ਕਰਦੀ, ਅਤੇ ਮੈਂ ਲੱਗ ਗਈ ਸੀ ਡਸਟਿੰਗ ਕਰਨ। ਉਹ ਲੌਬੀ ਦੇ ਸੈਂਟਰ ਟੇਬਲ 'ਤੇ ਮੈਂ ਦਾ ਕੱਪੜਾ ਤਾਂ ਮੈਂ ਰੋਜ਼ ਹੀ ਮਾਰਦੀ ਹਾਂ ਟੇਬਲ 'ਤੇ, ਪਰ ਜਿਹੜਾ ਐਂਟਰੈਂਸ ਡੋਰ ਆ ਨਾ, ਅੱਜ ਮੈਂ ਕਈ ਦਿਨਾਂ ਤੋਂ ਇਹ ਸਾਫ਼ ਕਰ ਰਹੀ ਹਾਂ। ਜਿਵੇਂ ਹੁਣ ਡਸਟ ਵਾਲਾ ਮੌਸਮ ਵੀ ਹੋ ਗਿਆ, ਮਿੱਟੀ ਘੱਟਾ ਵੀ ਆਉਂਦਾ, ਅਤੇ ਇਹਨੂੰ ਡਸਟ ਦੀ ਡਸਟਿੰਗ ਦੀ ਲੋੜ ਸੀ। ਮੈਂ ਕਿਹਾ ਚਲੋ ਡਸਟਿੰਗ ਸ਼ੁਰੂ ਕਰ ਲਾਂ, ਅਤੇ ਮੈਂ ਸ਼ੁਰੂ ਕਰ ਲਈ ਡਸਟਿੰਗ। ਅਤੇ ਡਸਟਿੰਗ ਕਰਦੇ ਕਰਦੇ ਨੇ ਕਾਫੀ ਕੁਛ ਮੈਂ ਸਾਫ਼ ਸਫਾਈ ਕਰੀ, ਡਸਟਿੰਗ ਕਰੀ, ਕਿਉਂਕਿ ਅੱਜ ਮੈਨੂੰ ਕੋਈ ਆਵਾਜ਼ ਮਾਰਨ ਵਾਲਾ ਵੀ ਹੈ ਨਹੀਂ ਸੀ ਵੀ ਯਾਨੀ ਕਿ ਵਿੱਚੋਂ ਮੈਨੂੰ ਡਸਟਿੰਗ ਕਰਦੀ ਨੂੰ ਕਿਸੇ ਨੇ ਹਟਾਇਆ ਨਹੀਂ ਹੈ ਨਾ, ਕੋਈ ਕੰਮ ਨਹੀਂ ਹੋਇਆ ਕਿਸੇ ਨੂੰ ਮੇਰੇ ਤੱਕ। ਕਈ ਵਾਰ ਕੰਮ ਕਰਦੇ ਕਰਦੇ ਕੋਈ ਆਵਾਜ਼ ਵੱਜ ਜਾਂਦੀ, ਵਿੱਚੋਂ ਆਪ ਨੂੰ ਹਟਣਾ ਪੈ ਜਾਂਦਾ, ਚਲੋ ਫਿਰ ਉਹ ਕੰਮ ਉੱਥੇ ਰਹਿ ਜਾਂਦਾ। ਅਤੇ ਅੱਜ ਮੇਰੇ ਨਾਲ ਉਹ ਵੀ ਨਹੀਂ ਹੋਇਆ ਅਤੇ ਮੈਂ ਆਪਣੀ ਡਸਟਿੰਗ ਕਰੀ ਗਈ, ਕਰੀ ਗਈ, ਕਰੀ ਗਈ ਅਤੇ ਕਾਫੀ ਸਾਰੀ ਡਸਟਿੰਗ ਅੱਜ ਹੋ ਗਈ। ਬਾਕੀ ਮੂਡ ਬਣੇ ਦੀ ਗੱਲ ਹੈ, ਜਦੋਂ ਮੂਡ ਬਣ ਜਾ ਆਪਾਂ ਨੂੰ ਕੋਈ ਵਿੱਚੋਂ ਹਟਾਵੇ ਨਾ ਨਾ ਫਿਰ ਆਪਾਂ ਇੱਕ ਫਲੋ 'ਚ ਕੰਮ ਕਰੀ ਜਾਂਦੇ ਕਰੀ ਜਾਂਦੇ ਹਾਂ। ਅਤੇ ਕਾਫੀ ਸਾਰੀ ਡਸਟਿੰਗ ਮੈਂ ਕੀਤੀ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਭੈਣ ਇੰਨਾ ਕੰਮ ਕਰੇ ਦਾ ਕੀ ਫਾਇਦਾ ਜਦੋਂ ਬੰਦੇ ਦੀ ਘਰ 'ਚ ਕਦਰ ਹੀ ਨਾ ਹੋਵੇ। ਚਲੋ ਠੀਕ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਨਹੀਂ ਕਦਰ ਹੋਊਗੀ ਹੈ ਨਾ, ਨਹੀਂ ਸਾਰੇ ਜਾਣੇ ਕਦਰ ਪਾਉਂਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਪਰ ਕੀ ਆਪਾਂ ਜਿਉਣਾ ਛੱਡ ਦਈਏ, ਕੀ ਆਪਾਂ ਖੁਸ਼ ਰਹਿਣਾ ਛੱਡ ਦਈਏ, ਕਿ ਆਪਾਂ ਆਪਣੇ ਘਰ ਨੂੰ ਸਾਫ਼ ਕਰਨਾ ਛੱਡ ਦਈਏ? ਆਪਾਂ ਸਾਫ਼ ਮਾਹੌਲ 'ਚ ਆਪਾਂ ਰਹਿ ਨਹੀਂ ਸਕਦੇ? ਆਪਾਂ ਨੂੰ ਸਾਫ਼ ਮਾਹੌਲ 'ਚ ਰਹਿਣ ਦਾ ਹੱਕ ਨਹੀਂ? ਆਪਾਂ ਆਪਣੇ ਘਰ ਨੂੰ ਸਾਫ਼ ਨਹੀਂ ਕਰ ਸਕਦੇ, ਹੈ ਨਾ? ਮੈਂ ਤਾਂ ਇਹ ਕਹਿੰਦੀ ਤੁਸੀਂ ਨੈਗੇਟਿਵ ਨਾ ਲਿਓ ਮੇਰਾ ਰਿਪਲਾਈ। ਇੱਕ ਵੈਸੇ ਆਪਾਂ ਚਲੋ ਇਸ ਪਲੇਟਫਾਰਮ 'ਤੇ ਆਪਾਂ ਲੇਡੀਜ਼ ਲੇਡੀਜ਼ ਗੱਲ ਕਰ ਸਕਦੇ ਹਾਂ। ਹੁਣ ਤੁਸੀਂ ਤਾਂ ਮੈਨੂੰ ਦੇਖਦੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਨਹੀਂ ਦੇਖ ਸਕਦੀ, ਪਰ ਜੋ ਮੇਰੀ ਸੋਚ ਆ, ਜੋ ਮੇਰੀ ਸਮਝ ਆ, ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ।
ਵੀ ਜੇ ਆਪਾਂ ਆਪਣੇ ਘਰ ਨੂੰ ਸਾਫ਼ ਕਰਾਂਗੇ ਤਾਂ ਆਪਣਾ ਜੀਅ ਲੱਗੂਗਾ, ਆਪਾਂ ਬਿਜ਼ੀ ਰਹਾਂਗੇ, ਆਪਣਾ ਧਿਆਨ ਹਟੂਗਾ ਉਹ ਨੈਗੇਟਿਵ ਗੱਲਾਂ ਤੋਂ, ਅਤੇ ਸਾਫ਼ ਮਾਹੌਲ 'ਚ ਰਹਿਣਾ ਕਿਹਨੂੰ ਪਸੰਦ ਨਹੀਂ ਹੁੰਦਾ। ਔਰ ਜੇ ਆਪਣੇ ਘਰ 'ਚ ਕੋਈ ਨੇੜਿਓਂ ਦੂਰੋਂ ਕੋਈ ਰਿਸ਼ਤੇਦਾਰ, ਕੋਈ ਭੈਣ ਭਾਈ, ਆਂਢ ਗੁਆਂਢ 'ਚੋਂ ਕੋਈ ਵੀ ਆਉਂਦਾ, ਔਰ ਜੇ ਘਰ ਸਾਫ਼ ਹੋਊਗਾ ਤਾਂ ਆਪਾਂ ਹੀ ਰਿਸਪੋਂਸੀਬਲ ਆ ਉਹਦੀ ਸਫਾਈ ਲਈ। ਜੇ ਨਹੀਂ ਸਾਫ਼ ਹੋਊਗਾ ਤਾਂ ਵੀ ਆਪਾਂ ਹੀ ਰਿਸਪੋਂਸੀਬਲ ਆ, ਆਪਾਂ ਨੂੰ ਹੀ ਕਹਿਣਾ ਵੀ ਉਹਨਾਂ ਦੀ ਬਹੂ ਕੰਮ ਨਹੀਂ ਕਰਦੀ ਹੈਗੀ, ਘਰ ਗੰਦਾ ਪਿਆ। ਜੇ ਘਰ ਸਾਫ਼ ਹੋਊਗਾ ਤਾਂ ਵੀ ਆਪਾਂ ਹੀ ਜ਼ਿੰਮੇਦਾਰ ਆ, ਹੈ ਨਾ। ਆਪਾਂ ਨੂੰ ਅੱਛਾ ਅੱਛੀ ਗੱਲ ਸੁਣਨ ਨੂੰ ਮਿਲੂਗੀ ਕਿ ਉਹਨਾਂ ਦਾ ਘਰ ਬਹੁਤ ਸਾਫ਼, ਉਹਨਾਂ ਦੇ ਘਰ ਬਹੂ ਘਰ ਸਾਫ਼ ਰੱਖਦੀ ਆ। ਵੀ ਆਪਣੀਆਂ ਸੱਸਾਂ ਨੂੰ, ਆਪਣੇ ਵੱਡਿਆਂ ਨੂੰ ਕਿਸੇ ਨੇ ਨਹੀਂ ਕਹਿਣਾ, ਫਿਰ ਆਪਾਂ ਜ਼ਿੰਮੇਦਾਰ ਬਣ ਜਾਂਦੇ ਕੰਮ ਵਾਸਤੇ। ਇਸ ਕਰਕੇ ਆਪਣੀ ਜ਼ਿੰਮੇਵਾਰੀ ਆਪਾਂ ਨਿਭਾਵਾਂਗੇ, ਆਪਣਾ ਫਰਜ਼ ਆਪਾਂ ਨਿਭਾਵਾਂਗੇ, ਔਰ ਕਿਤੇ ਨਾ ਕਿਤੇ ਆਪਾਂ ਬਿਜ਼ੀ ਰਹਾਂਗੇ ਤਾਂ ਨੈਗੇਟਿਵ ਗੱਲਾਂ ਤੋਂ ਵੀ ਆਪਾਂ ਦੂਰ ਰਹਾਂਗੇ। ਬਾਕੀ ਆਏਂ ਆ, ਮੈਂ ਤਾਂ ਕਹਿੰਦੀ ਹਾਂ ਆਪਣੀ ਆਪਣੇ ਆਪ ਲਈ ਤੁਸੀਂ ਖੁਸ਼ੀ ਲੱਭੋ। ਜੇ ਤੁਸੀਂ ਖੁਸ਼ ਹੋ ਤਾਂ ਸਭ ਕੁਛ ਸਹੀ ਆ। ਆਪਣੇ ਆਪ ਨੂੰ ਖੁਸ਼ ਰੱਖੋ, ਬਿਜ਼ੀ ਰੱਖੋ, ਮਸਤ ਰੱਖੋ, ਆਪਣੇ ਆਪ ਨੂੰ ਇੰਪੋਰਟੈਂਸ ਦਿਓ, ਆਪਣੇ ਆਪ ਨੂੰ ਸਮਾਂ ਦਿਓ ਜੋ ਤੁਹਾਨੂੰ ਅੱਛਾ ਲੱਗਦਾ। ਕੰਮ ਕਰਕੇ ਜਿੰਨਾ ਕੁ ਹੁੰਦਾ, ਚਲੋ ਇਹ ਤਾਂ ਨਹੀਂ ਆਪਾਂ ਸਾਰਾ ਦਿਨ ਖੱਪੀ ਜਾਣਾ, ਥੋੜ੍ਹਾ ਬਹੁਤਾ ਟਾਈਮ ਕੰਮ ਕਰਕੇ ਤੁਸੀਂ ਆਪਣੇ ਲਈ ਟਾਈਮ ਕੱਢੋ, ਜੋ ਚੀਜ਼ ਤੁਹਾਨੂੰ ਅੱਛੀ ਲੱਗਦੀ ਆ। ਆਪਣੇ ਲਈ ਤੁਸੀਂ ਕੋਈ ਬੁੱਕ ਪੜ੍ਹਨੀ ਆ, ਕੋਈ ਅੱਛਾ ਪੋਡਕਾਸਟ ਤੁਸੀਂ ਯੂਟਿਊਬ ਤੋਂ ਸੁਣੋ, ਕੋਈ ਹੈਲਥ ਰਿਲੇਟਿਡ ਸੁਣੋ, ਆਪਣੀ ਨੌਲੇਜ 'ਚ ਵਾਧਾ ਕਰੋ, ਕੋਈ ਅੱਛੀ ਅੱਛੀਆਂ ਕਿਤਾਬਾਂ ਪੜ੍ਹੋ, ਹੈ ਨਾ। ਇੱਦਾਂ ਆਪਣੇ ਲਈ ਵੀ ਸਮਾਂ ਕੱਢੋ। ਇਹ ਨਹੀਂ ਹੈਗਾ ਕਿ ਆਪਾਂ ਨੇ ਆਪਣੀ ਕਦਰ ਨਹੀਂ ਪੈਂਦੀ, ਆਪਾਂ ਨੂੰ ਕੋਈ ਪਸੰਦ ਨਹੀਂ ਕਰਦਾ ਅਤੇ ਆਪਾਂ ਹੁਣ ਖੁਸ਼ ਰਹਿਣਾ ਛੱਡ ਦਈਏ। ਖੁਸ਼ ਰਹਿਣਾ ਅੱਜ ਦੇ ਸਮੇਂ ਵਿੱਚ ਬਹੁਤ ਔਖਾ, ਪਰ ਔਖਾ ਵੀ ਨਹੀਂ ਹੈਗਾ, ਠੀਕ ਹੈ। ਦੁਖੀ ਹੋਣ ਦੇ ਤੁਹਾਨੂੰ ਹਜ਼ਾਰ ਕਾਰਨ ਮਿਲ ਜਾਣਗੇ ਆਪਣਾ ਮਨ ਦੁਖੀ ਕਰਨ ਨੂੰ, ਉਦਾਸ ਹੋਣ ਨੂੰ, ਪਰ ਖੁਸ਼ੀ ਲਈ ਤੁਹਾਨੂੰ ਕੋਈ ਬਹੁਤ ਵੱਡਾ ਕਾਰਨ ਨਹੀਂ ਚਾਹੀਦਾ ਹੁੰਦਾ। ਅਸਲ ਵਿੱਚ ਜੇ ਆਪਾਂ ਡੂੰਘਾਈ ਨਾਲ ਸੋਚੀਏ, ਨਿੱਕੇ ਨਿੱਕੇ ਕਾਰਨ ਵੀ ਆਪਣੀ ਖੁਸ਼ੀ ਦਾ ਕਾਰਨ ਬਣ ਜਾਂਦੇ ਨੇ। ਜਿਵੇਂ ਅੱਛਾ ਜਿਹਾ ਇੱਕ ਚਾਹ ਦਾ ਕੱਪ, ਕੌਫੀ ਦਾ ਕੱਪ ਕਰਕੇ ਤੁਸੀਂ ਪੀ ਲਓ, ਅੱਛੀ ਜਿਹੀ ਕੋਈ ਮੂਵੀ ਦੇਖ ਲਓ ਦਿਨ ਵਿੱਚ, ਕੋਈ ਅੱਛਾ ਜਿਹਾ ਪ੍ਰੋਗਰਾਮ ਸੁਣ ਲਓ, ਹੈ ਨਾ, ਪਾਠ ਕਰ ਲਓ। ਅਤੇ ਇਹ ਵੀ ਨਿੱਕੀ ਨਿੱਕੀਆਂ ਗੱਲਾਂ ਖੁਸ਼ੀ ਦਾ ਕਾਰਨ ਹੀ ਹੁੰਦੀਆਂ ਨੇ, ਪਰ ਆਪਾਂ ਨੂੰ ਕਿਤੇ ਨਾ ਕਿਤੇ ਇਹ ਖੁਸ਼ੀ ਆਪਾਂ ਨੂੰ ਦਿਖਦੀ ਨਹੀਂ ਗੀ। ਆਪਾਂ ਇਹ ਚੀਜ਼ਾਂ ਵਿੱਚ ਖੁਸ਼ੀ ਲੱਭਦੇ ਨਹੀਂ, ਆਪਾਂ ਪਤਾ ਨਹੀਂ ਕੀ ਲੱਭਦੇ ਵੀ ਕੋਈ ਬਹੁਤ ਵੱਡੀ ਚੀਜ਼ 'ਚ ਖੁਸ਼ੀ ਹੋਊਗੀ। ਨਹੀਂ, ਨਿੱਕੀਆਂ ਨਿੱਕੀਆਂ ਗੱਲਾਂ 'ਚ ਖੁਸ਼ੀਆਂ ਲੱਭਿਆ ਕਰੀਏ। ਜੇ ਆਪਾਂ ਕਹਾਂਗੇ ਕੋਈ ਵੱਡੀ ਖੁਸ਼ੀ ਆਪਾਂ ਨੂੰ ਮਿਲੇ, ਕੋਈ ਵੱਡਾ ਸਰਪ੍ਰਾਈਜ਼ ਮਿਲੇ, ਉਹ ਕਦੇ ਵੀ ਨਹੀਂ ਮਿਲ ਸਕਦਾ ਅਤੇ ਆਪਾਂ ਹਮੇਸ਼ਾ ਉਦਾਸ ਹੀ ਰਵਾਂਗੇ, ਆਪਣਾ ਮਨ ਹਮੇਸ਼ਾ ਦੁਖੀ ਰਹੂਗਾ। ਇਸ ਕਰਕੇ ਖੁਸ਼ ਰਹੋ, ਤੁਹਾਨੂੰ ਕਿਸੇ ਨੇ ਖੁਸ਼ ਨਹੀਂ ਕਰਨ ਆਉਣਾ। ਹੁਣ ਤੱਕ ਦੀ ਲਾਈਫ 'ਚ ਦੇਖੋ, ਆਪਾਂ ਇਹੀ ਐਕਸਪੀਰੀਅੰਸ ਕੀਤਾ, ਆਪਾਂ ਉਮੀਦਾਂ ਲਾਈਆਂ ਨੇ, ਪਰ ਆਪਣੀਆਂ ਉਮੀਦਾਂ ਹਮੇਸ਼ਾ ਹਰਟ ਹੋਈਆਂ ਨੇ, ਠੀਕ ਹੈ। ਇਸ ਕਰਕੇ ਹੁਣ ਉਮੀਦਾਂ ਲਾਉਣਾ ਵੀ ਛੱਡ ਦਿਓ ਕਿਸੇ ਤੋਂ ਵੀ ਕੋਈ ਆਪਾਂ ਨੂੰ ਗਿਫਟ ਦਊ, ਸਰਪ੍ਰਾਈਜ਼ ਦਊਗਾ, ਨਹੀਂ, ਉਹ ਉਮੀਦਾਂ ਲਾਉਣੀਆਂ ਵੀ ਛੱਡੋ ਅਤੇ ਆਪਣੇ ਆਪ ਨੂੰ ਤੁਸੀਂ ਆਪ ਖੁਦ ਖੁਸ਼ ਰੱਖਣਾ। ਯੂਟਿਊਬ 'ਤੇ ਇੰਨੀਆਂ ਸਿਆਣੀਆਂ ਏਜਡ ਲੇਡੀਜ਼ ਨਾ ਪੋਡਕਾਸਟ ਆਉਂਦੇ ਨੇ, ਜਿਵੇਂ ਡਾਕਟਰ ਬਲਵਿੰਦਰ ਬਰਾੜ ਹੋ ਗਏ, ਬੱਬੂ ਧੀਰ ਹੋ ਗਏ, ਹੋਰ ਵੀ ਮੈਂ ਕਈ ਲੇਡੀਜ਼ ਦੇ ਸੁਣਦੀ ਹਾਂ। ਅਤੇ ਤੁਸੀਂ ਉਹਨਾਂ ਨੂੰ ਗ ਉਹਨਾਂ ਦੀ ਗੱਲਾਂ ਸੁਣ ਕੇ ਤੁਸੀਂ ਐਂ ਕਹੋਗੇ ਵੀ ਜਿਹੜੀ ਗੱਲਾਂ ਦੀ ਮੈਂ ਟੈਨਸ਼ਨ ਲਈ ਬੈਠੀ ਤਾਂ ਕੁਛ ਵੀ ਨਹੀਂ, ਵੀ ਇੰਨੀਆਂ ਸਿਆਣੀਆਂ ਅਤੇ ਡੂੰਘਾਈ ਵਾਲੀਆਂ ਗੱਲਾਂ ਉਹ ਕਰਦੇ ਨੇ।
ਤੁਹਾਨੂੰ ਫਿਰ ਆਪਣੀਆਂ ਦੁੱਖ ਤਕਲੀਫਾਂ ਤੁਹਾਨੂੰ ਬਹੁਤ ਛੋਟੀਆਂ ਲੱਗਣ ਲੱਗ ਜਾਣਗੀਆਂ। ਐਂ ਸੋਚੋ ਵੀ ਮੇਰੇ ਤੋਂ ਔਖੇ ਬਹੁਤ ਨੇ, ਇਹ ਨਾ ਸੋਚੋ ਉਹ ਮੈਨੂੰ ਬੁਲਾਉਂਦਾ ਨਹੀਂ, ਉਹ ਮੈਨੂੰ ਪਿਆਰ ਨਹੀਂ ਕਰਦਾ, ਉਹ ਮੈਨੂੰ ਕਦਰ ਨਹੀਂ ਕਰਦਾ। ਫਿਰ ਆਪਾਂ ਇਸ ਝਮੇਲਿਆਂ 'ਚੋਂ ਕਦੇ ਨਿਕਲ ਹੀ ਨਹੀਂ ਸਕਦੇ। ਬਸ ਆਪਣੇ ਆਪ ਨੂੰ ਇੰਪੋਰਟੈਂਸ ਦਿਓ, ਆਪਣੇ ਬੱਚਿਆਂ ਵੱਲ ਦੇਖੋ, ਆਪਣੇ ਹਸਬੈਂਡ ਵੱਲ ਦੇਖੋ, ਆਪਣਾ ਪਰਿਵਾਰ ਖੁਸ਼ ਰੱਖੋ, ਖੁਸ਼ ਰਹੋ। ਬਸ ਇਸ ਚੀਜ਼ 'ਤੇ ਇੰਪੋਰਟੈਂਸ ਦਿਓ, ਕਦੇ ਕਿਸੇ ਦੀ ਪਰਵਾਹ ਨਾ ਕਰੋ, ਠੀਕ ਹੈ। ਕੋਈ ਆਪਾਂ ਨੂੰ ਖੁਸ਼ ਨਹੀਂ ਕਰੂਗਾ, ਆਪਾਂ ਆਪਣੇ ਆਪ ਨੂੰ ਖੁਸ਼ ਕਰਨਾ। ਕਿਸੇ ਦੀ ਪਰਵਾਹ ਨਾ ਕਰੋ, ਜਿਹੜਾ ਕੋਈ ਕੁਛ ਤੁਹਾਨੂੰ ਕੋਈ ਕਹਿੰਦਾ ਚੰਗਾ ਮਾੜਾ ਕਹਿਣ ਦਿਓ, ਬਸ ਇੱਕ ਕੰਨੋਂ ਸੁਣ ਲਓ, ਦੂਜੇ ਕੰਨੋਂ ਕੱਢ ਦਿਓ, ਬਸ ਉਹਦੀ ਟੈਨਸ਼ਨ ਤਾਂ ਲੈਣੀ ਹੀ ਨਹੀਂ। ਇਹੀ ਜ਼ਿੰਦਗੀ ਹੈ, ਬਸ ਆਪਣੀ ਕੇਅਰ ਕਰੋ, ਕਿਸੇ ਦੀ ਪਰਵਾਹ ਨਾ ਕਰੋ। Don't care for anybody, ਤੁਹਾਡੇ ਬਾਰੇ ਕੌਣ ਕੀ ਕਹਿੰਦਾ।
ਟਾਈਮ ਹੋ ਗਿਆ ਸਾਢੇ ਪੰਜ ਦਾ ਅਤੇ ਮੈਂ ਇੱਧਰ ਸਬਜ਼ੀ ਬਣਾ ਕੇ ਕਰਕੇ ਤਿਆਰ, ਆਟਾ ਗੁੰਨਣਾ ਰਹਿ ਗਿਆ, ਆਟਾ ਮੈਂ ਫਿਰ ਠਹਿਰ ਕੇ ਗੁੰਨੂੰਗੀ। ਹੁਣ ਮੈਂ ਵਾਕ ਕਰਨ ਜਾਂਦੀ ਹਾਂ। ਸਬਜ਼ੀ ਬਣ ਚੁੱਕੀ ਆ, ਆਲੂ ਛੋਲੂ ਆ, ਅਤੇ ਮੈਂ ਵਾਕ ਕਰਨ ਜਾਂਦੀ ਹਾਂ ਬਾਹਰ। ਅੱਜ ਨਾ ਸਰੀਰ ਸੁਸਤ ਹੋਇਆ ਪਿਆ।
ਅੱਜ ਤਾਂ ਨਾ ਮੈਂ ਦੁਪਹਿਰੇ ਸੌਂ ਗਈ ਲੰਚ ਕਰਕੇ, ਨੀਂਦ ਮੈਨੂੰ ਬਹੁਤ ਆਉਂਦੀ, ਪਤਾ ਨਹੀਂ ਕੀ ਗੱਲ, ਲੰਚ ਕਰਕੇ ਬਹੁਤ ਨੀਂਦ ਆਈ ਅਤੇ ਮੈਂ ਕਿਹਾ ਚਲੋ ਮੈਂ ਨਾ ਸੌਂ ਹੀ ਜਾਂਦੇ। ਮੈਂ ਸੁੱਤੀ ਸੀ ਢਾਈ ਪੌਣੇ ਤਿੰਨ ਵਜੇ ਸੁੱਤੀ ਅਤੇ ਪੌਣੇ ਚਾਰ ਮੈਂ ਉੱਠੀ ਹਾਂ। ਉੱਠਣ ਨੂੰ ਮੇਰਾ ਦਿਲ ਨਾ ਕਰੇ, ਉੱਠ ਕੇ ਫਿਰ ਮੈਂ ਚਾਹ ਚੂਹ ਪਾਣੀ ਦਾ ਗਲਾਸ ਪੀਤਾ, ਫਿਰ ਮੈਂ ਚਾਹ ਕਰੀ। ਚਾਹ ਪੀ ਕੇ ਵੀ ਬੈਠੀ ਰਹੀ ਬੈਠੀ ਰਹੀ, ਉੱਠਾਂ ਨਾ ਉੱਠਾਂ, ਦਿਲ ਜਿਹਾ ਨਹੀਂ ਕਰਦਾ, ਸੁਸਤੀ ਜਿਹੀ ਪੈ ਜਾਂਦੀ ਹੈ ਸੌਂ ਕੇ। ਕੰਮ ਕਰਦੇ ਰਹੋ ਤਾਂ ਤੁਸੀਂ ਕਰਦੇ ਰਹੋ, ਐਕਟਿਵ ਰਹਿੰਦੇ ਹੋਗੇ, ਸੌਂ ਜਾਓ ਤਾਂ ਸਰੀਰ ਸੁਸਤ। ਅਤੇ ਸਬਜ਼ੀ ਬਣਾਈ, ਆਟਾ ਨਹੀਂ ਗੁੰਨਿਆ, ਭਾਂਡੇ ਭੁੰਡੇ ਮਾਂਜੇ ਅਤੇ ਹੁਣ ਮੈਂ ਜਾਂਦੀ ਵਾਕ ਕਰਨ ਬਾਹਰ, ਵਾਕ ਕਰੂੰਗੀ, ਪਲਾਂਟਸ ਨੂੰ ਪਾਣੀ ਦਊਂਗੀ ਅਤੇ ਉਸ ਤੋਂ ਬਾਅਦ ਆ ਕੇ ਅੰਦਰ ਫਿਰ ਆਪਦਾ ਡਿਨਰ ਆਟਾ ਵਗੈਰਾ ਗੁੰਨੂੰਗੀ, ਹੈ ਨਾ। ਵਾਕ ਕਰਦੇ ਹਾਂ ਬਾਹਰ, ਇਸ ਟਾਈਮ ਮੌਸਮ ਵਧੀਆ ਹੁੰਦਾ, ਬਾਹਰ ਨਿਕਲਣ ਨੂੰ ਦਿਲ ਕਰਦਾ ਸ਼ਾਮ ਦੇ, ਕਿਉਂਕਿ ਸਾਰਾ ਦਿਨ ਆਪਾਂ ਅੰਦਰ ਵੜ ਕੇ ਬੈਠੇ ਰਹਿੰਦੇ। ਹੁਣ ਮੈਂ ਜਾਂਦੀ ਬਾਹਰ, ਮੇਰੇ ਪਲਾਂਟਸ ਨੂੰ ਪਾਣੀ ਦਊਂਗੀ।
ਹੁਣ ਹੈਗਾ ਨੈਕਸਟ ਡੇ, ਇਹ ਨੈਕਸਟ ਡੇ ਦੀ ਵੀਡੀਓ ਆ। ਅੱਜ ਮੈਂ ਸਵੇਰੇ ਕੁਛ ਨਹੀਂ ਕੰਮ ਕੀਤਾ, ਸਿਰਫ ਕਿਚਨ ਦਾ ਖਾਣਾ ਪਕਾਉਣ ਕੀਤਾ ਸੀ ਬਸ। ਖਾਣਾ ਵਗੈਰਾ ਬਣਾ ਕੇ ਕਿਚਨ ਕਲੀਨ ਕਰਕੇ ਅਤੇ ਉਸ ਤੋਂ ਬਾਅਦ ਨਹਾ ਕੇ ਪਾਠ ਦੀ ਸੇਵਾ ਕਰਕੇ ਅਤੇ ਮੈਂ ਰੱਖ ਕੇ ਬਹਿ ਗਈ ਸੀ ਮਸ਼ੀਨ। ਅੱਜ ਮੈਂ ਆਪਣੇ ਸ਼ਰਟਸ, ਗਰਮੀਆਂ ਵਾਲੇ ਸੂਟਾਂ ਦੀ ਸ਼ਰਟਸ ਆਲਟਰ ਕਰਨੀਆਂ ਸੀ। ਪਿਛਲੇ ਸਾਲ ਮੈਂ ਆਲਟਰ ਨਹੀਂ ਕਰੀ, ਮੇਰੇ ਮਨ 'ਚ ਐਂ ਡਰ ਸੀਗਾ ਵੀ ਕਿਤੇ ਮੈਂ ਦੁਬਾਰੇ weight gain ਨਾ ਕਰ ਲਾਂ, ਵੀ ਮੈਂ ਸਾਰੇ ਕਿਤੇ ਆਲਟਰ ਕਰਨਾ। ਸਿਰਫ ਬਾਹਰ ਅੰਦਰ ਵਾਲੇ ਸੂਟ ਪੰਜ ਚਾਰ ਮੈਂ ਟੇਲਰ ਤੋਂ ਆਲਟਰ ਕਰਵਾਏ ਸੀ ਪਿਛਲੇ ਸਾਲ ਗਰਮੀ ਵਿੱਚ, ਅਤੇ ਘਰੇ ਪਾਉਣ ਵਾਲਾ ਮੈਂ ਕੋਈ ਆਲਟਰ ਨਹੀਂ ਕਰਿਆ ਸੀਗਾ। ਇੱਕ ਇੱਕ ਦੋ ਸ਼ਰਟਾਂ ਕਰੀਆਂ ਸੀ ਘਰੇ ਪਾਉਣ ਵਾਲੀਆਂ, ਅਤੇ ਬਾਕੀ ਜਾਂ ਤਾਂ ਮੈਂ ਖੁੱਲ੍ਹੇ ਐਵੇਂ ਜਿਵੇਂ ਪਾਏ ਨੇ ਜਾਂ ਮੈਂ ਪਜਾਮੇ ਅਤੇ ਟੀ ਸ਼ਰਟਾਂ ਪਾਈਆਂ ਨੇ ਪਿਛਲੀ ਗਰਮੀ ਵਿੱਚ, ਹੈ ਨਾ। ਸੂਟ ਆਲਟਰ ਹੋਏ ਨਹੀਂ ਸੀ। ਬਸ ਮੈਨੂੰ ਸੀ ਵੀ ਦੁਬਾਰੇ weight ਨਾ ਗੇਨ ਕਰ ਲਾਂ, ਕਦੇ ਦੁਬਾਰੇ ਮੇਰਾ weight gain ਨਾ ਹੋ ਜਾਵੇ, ਮੇਰੇ ਮਨ 'ਚ ਇਹ ਵਹਿਮ ਸੀਗਾ, ਤਾਂ ਕਰਕੇ ਮੈਂ ਲਾਸਟ ਈਅਰ ਕਰੀ ਨਹੀਂ। ਮੈਂ ਕਿਹਾ ਚਲੋ ਅਗਲੇ ਸਾਲ ਹੀ ਦੇਖਾਂਗੇ, ਵੀ ਇੱਕ ਸਾਲ ਮੈਂ ਹੀ ਰੱਖ ਦਿੰਦੀ ਹਾਂ। ਅਤੇ ਇੱਕ ਮੈਂ ਹੈਰਾਨਗੀ ਦੀ ਗੱਲ ਮੈਨੂੰ ਐਂ ਹੋਈ, ਮੈਂ ਸੋਚਿਆ ਨਹੀਂ ਸੀ ਮੈਂ ਆਹ ਦਿਨ ਮੇਰੇ 'ਤੇ ਆਊਗਾ, ਮੈਂ ਆਪਣੇ ਸੂਟ ਭੀੜੇ ਕਰਕੇ ਪਾਊਂਗੀ, ਮੈਨੂੰ ਭੀੜੇ ਕਰਨੇ ਪੈਣਗੇ, ਭੀੜੇ ਕਰਨ ਦੀ ਨੌਬਤ ਵੀ ਆਊਗੀ, ਹੈ ਨਾ। ਕਿਉਂਕਿ ਜਦੋਂ ਮੈਂ ਮੋਟੀ ਸੀ, weight ਮੇਰਾ ਜ਼ਿਆਦਾ ਸੀ, ਮੈਂ ਟੇਲਰ ਨੂੰ ਪਤਾ ਕੀ ਕਹਿੰਦੀ ਹੁੰਦੀ ਸੀ ਵੀ ਮੇਰੇ ਸਾਡੇ ਗੁਆਂਢ 'ਚ ਮੈਂ ਲੇਡੀਜ਼ ਜ਼ਿਆਦਾਤਰ ਸੂਟ ਉੱਥੋਂ ਹੀ ਸਵਾਉਂਦੀ ਹੁੰਦੀ, ਜੇ ਜ਼ਿਆਦਾ ਵਧੀਆ ਸੂਟ ਤਾਂ ਮਾਨਸਾ ਟੇਲਰ ਤੋਂ ਸਵਾ ਲੈਂਦੇ ਹੁੰਦੇ ਸੀ। ਅਤੇ ਮੈਂ ਉਹਨੂੰ ਕਹਿੰਦੀ ਹੁੰਦੀ ਸੀ ਮੇਰੇ ਸੂਟ ਭੀੜੇ ਨਾ ਕਰੀ, ਖੁੱਲ੍ਹਾ ਬੇਸ਼ੱਕ ਕਰ ਦੇਈਂ ਪਰ ਭੀੜਾ ਨਾ ਹੋਵੇ, ਚਾਹੇ ਅੱਧਾ ਅੱਧਾ ਇੰਚ ਖੁੱਲ੍ਹਾ ਕਰ ਦੇ ਦੋਨੋਂ ਪਾਸਿਓਂ। ਹੁਣ ਅਗਲੇ ਸਾਲ ਮੈਨੂੰ ਫੇਰ ਖੋਲ੍ਹਣਾ ਪਊ, ਪਤਲੀ ਤਾਂ ਮੈਂ ਹੋਣਾ ਨਹੀਂ, ਹੁਣ ਤਾਂ ਮੋਟੀ ਆ ਹੈਂ, ਪਤਲਾ ਤਾਂ ਹੁਣ ਕਦੇ ਮੈਂ ਹੋਣਾ ਹੀ ਨਹੀਂ, ਮੋਟੀ ਹੋਈ ਜਾਂਦਾ। ਇਸ ਸਾਲ ਮੇਰਾ ਆਏ ਸਾਲ ਮੈਨੂੰ ਥੋੜ੍ਹਾ ਥੋੜ੍ਹਾ ਖੋਲ੍ਹਣੇ ਪੈਂਦੇ ਨੇ ਵੀ ਅੱਧਾ ਅੱਧਾ ਇੰਚ ਖੁੱਲ੍ਹਾ ਹੀ ਰੱਖੀ ਪਰ ਭੀੜਾ ਨਾ ਕਰੀ, ਮੈਨੂੰ ਇਹ ਕਹਿ ਕੇ ਆਉਂਦੀ ਹੁੰਦੀ ਸੀਗੀ। ਅਤੇ ਮੈਂ ਜਦੋਂ ਹੁਣ ਕੱਪੜੇ ਆਲਟਰ ਕਰ ਰਹੀ ਸੀ, ਮੈਂ ਤਾਂ ਹੈਰਾਨ ਸੀ ਵੀ ਆਹ ਤਾਂ ਮੈਂ ਸੋਚਿਆ ਵੀ ਨਹੀਂ ਸੀ ਕਦੇ ਮੈਨੂੰ ਐਂ ਭੀੜੇ ਵੀ ਕਰਨੇ ਪੈਣਗੇ, ਹੈ ਨਾ।
ਅਤੇ ਪਰ ਜਿਹੜੇ ਕੰਮ ਦੀ ਆਪਾਂ ਹਿੰਮਤ ਜਤਾਈਏ ਨਾ, ਜਿਹੜਾ ਕੰਮ ਆਪਾਂ ਠਾਣ ਲਈਏ ਵੀ ਕਰਨਾ, ਉਹ ਹੋ ਸਕਦਾ। ਇੰਪੋਸੀਬਲ ਕੁਛ ਵੀ ਨਹੀਂ ਹੈਗਾ ਇੱਥੇ, ਕੁਛ ਵੀ ਇੰਪੋਸੀਬਲ ਨਹੀਂ। ਅਤੇ ਹੁਣ ਕਮੀਜ਼ ਮੈਂ ਸਾਰੇ ਆਲਟਰ ਕਰ ਲਏ ਸੀ, ਸਵਾ ਇੱਕ ਦਾ ਟਾਈਮ ਹੋ ਗਿਆ ਸੀ, ਮੈਂ ਦਸ ਸਾਢੇ ਕੁ ਦਸ ਬੈਠੀ ਸੀ ਮਸ਼ੀਨ ਰੱਖ ਕੇ ਅਤੇ ਸਵਾ ਇੱਕ ਦਾ ਟਾਈਮ ਸੀ। ਸਾਰੇ ਕਮੀਜ਼ ਮੈਂ ਸ਼ਰਟਾਂ ਸਾਰੀਆਂ ਆਲਟਰ ਕਰ ਲਈਆਂ ਸੀਗੀਆਂ ਅਤੇ ਹੁਣ ਮੈਂ ਇਹਨਾਂ ਨੂੰ ਤੈਅ ਲਗਾ ਕੇ ਰੱਖੂੰਗੀ ਅਤੇ ਇਸ ਤੋਂ ਬਾਅਦ ਆਪਦਾ ਲੰਚ ਕਰੂੰਗੀ। ਅਤੇ ਕਿੰਨੇ ਕੁ ਸੂਟ ਨਾ ਮੈਂ ਆਪਣੇ, ਜਦੋਂ ਮੇਰਾ ਵੇਟ ਜ਼ਿਆਦਾ ਸੀਗਾ, ਕਿੰਨੇ ਸੂਟ ਮੈਂ ਆਪਣੇ ਦੇ ਤੇ ਕਿਸੇ ਨੂੰ, ਜਿਹੜੇ ਯਾਨੀ ਕਿ ਮੇਰੇ ਆਉਂਦੇ ਨਹੀਂ ਸੀ, ਮੇਰੇ ਟਾਈਟ ਹੋ ਗਏ ਸੀਗੇ। ਕੁਛ ਤਾਂ ਚੱਲ ਖੋਲ੍ਹ ਖੋਲ੍ਹ ਕੇ ਪਾ ਲੈਂਦੇ ਸੀ, ਕੁਛ ਇਹੋ ਜਿਹੇ ਹੁੰਦੇ ਸੀ ਰੈਡੀਮੇਡ ਕੁੜਤੀਆਂ ਵਗੈਰਾ ਲਾ ਲਓ ਜਾਂ ਕੁਛ ਵੀ, ਉਹ ਖੁੱਲ੍ਹਦੇ ਨਹੀਂ ਸੀਗੇ, ਉਹ ਮੈਂ ਦੇ ਤੇ। ਉਹ ਮੇਰੇ ਮਨ 'ਚ ਹੁਣ ਜ਼ਰੂਰ ਆਉਂਦਾ ਵੀ ਮੈਂ ਇੰਨੇ ਸੋਹਣੇ ਕੱਪੜੇ ਦੇ ਤੇ, ਇੰਨੇ ਸੋਹਣੇ ਮੈਂ ਕੱਪੜੇ ਦੇ ਤੇ। ਔਰ ਆਪਾਂ ਨੂੰ ਲੇਡੀਜ਼ ਨੂੰ ਆਪਣੇ ਕੱਪੜਿਆਂ ਨਾਲ ਦੇਖੋ ਪਿਆਰ ਵੀ ਦੇਖੋ ਕਿੰਨਾ ਹੁੰਦਾ ਹੈ ਨਾ, ਕਿਸੇ ਨੂੰ ਦੇਣ ਨੂੰ ਵੀ ਜੀਅ ਨਹੀਂ ਕਰਦਾ ਹੁੰਦਾ, ਠੀਕ ਆ, ਆਪਣਾ ਅਨਸਰਦੇ ਨੂੰ ਕੱਪੜੇ ਦੇਣੇ ਪੈਂਦੇ ਨੇ ਹੈ ਨਾ। ਅਤੇ ਉਹ ਵੀ ਮੇਰੇ ਮਨ 'ਚ ਆ ਰਿਹਾ ਸੀ, ਪਛਤਾਵਾ ਜਿਹਾ ਹੋ ਰਿਹਾ ਸੀ ਮੈਨੂੰ।
ਟਾਈਮ ਹੋ ਰਿਹਾ ਹੁਣ ਚਾਰ ਵਜੇ ਦਾ ਅਤੇ ਹੁਣ ਆਈ ਕਿਚਨ ਵਿੱਚ, ਹੁਣ ਬਣਾਉਣੀ ਸਬਜ਼ੀ। ਸਬਜ਼ੀ ਬਣਾਉਂਗੀ ਆਲੂ ਪਕੌੜੇ, ਪਕੌੜੇ ਲੈ ਕੇ ਆਈ ਕੱਢ ਕੇ ਆਲੂ ਪਕੌੜੇ। ਕੋਈ ਦਾਲ ਸਬਜ਼ੀ ਨਾ ਅੱਜ ਕੱਲ੍ਹ ਕੀ ਕਰੀਏ, ਸਰਦੀਆਂ ਵਾਲੇ ਤੋਂ ਜੀ ਅੱਕ ਗਿਆ, ਗਰਮੀ ਵਾਲੀ ਵੀ ਬਸ ਕੀ ਬੰਦਾ ਬਣਾਵੇ। ਹਾਲੇ ਇੰਨੀ ਅੱਛੀ ਤਰ੍ਹਾਂ ਸਬਜ਼ੀਆਂ ਆਈਆਂ ਨਹੀਂ ਗਰਮੀ ਵਾਲੀਆਂ, ਸਟੋਰਾਂ ਵਾਲੀਆਂ ਆ ਰਹੀਆਂ ਜਾ ਰਹੀਆਂ। ਉਹਦਾ ਕੱਦੂ ਬਣਾਇਆ ਸਵੇਰੇ ਦੁੱਧ ਵਾਲਾ ਸੀ, ਇੱਕ ਟਾਈਮ ਹੀ ਹੋਇਆ, ਇੱਕ ਕੱਦੂ ਪਿਆ, ਉਹ ਕੱਲ੍ਹ ਨੂੰ ਛੋਲਿਆਂ ਦੀ ਦਾਲ 'ਚ ਪਾ ਕੇ ਬਣਾਊਂ, ਛੋਲਿਆਂ ਦੀ ਦਾਲ 'ਚ ਕੱਦੂ। ਅੱਜ ਮੈਂ ਕਿਹਾ ਆਲੂ ਪਕੌੜੇ ਕਰਦੇ, ਪਹਿਲਾਂ ਮੇਰੀ ਸਲਾਹ ਸੀ ਮੂੰਗੀ ਮਸਰੀ ਕਰ ਲਈਏ, ਫਿਰ ਮੈਂ ਕਿਹਾ ਨਹੀਂ ਚਲੋ ਆਲੂ ਪਕੌੜੇ ਕਰਦੇ ਹਾਂ। ਆਲੂ ਪਕੌੜੇ ਵਧੀਆ ਲੱਗਦੇ ਅੱਜ ਕੱਲ੍ਹ ਨਾ। ਸੋਇਆਬੀਨ ਦੀਆਂ ਬੜੀਆਂ ਵੀ ਸਾਡੇ ਕੋਈ ਖਾਂਦਾ ਨਹੀਂ ਗਾ, ਉਹ ਚੌਲਾਂ ਚੂਲਾਂ 'ਚ ਪਾ ਕੇ ਖਿਚੜੀ 'ਚ ਖਾ ਲੈਂਦੇ, ਪਰ ਆਲੂ ਬੜੀਆਂ ਨਹੀਂ ਖਾਂਦਾ ਕੋਈ, ਜਿਵੇਂ ਆਪਾਂ ਆਲੂਆਂ 'ਚ ਪਾ ਕੇ ਬਣਾਉਂਦੇ ਤਰੀ ਵਾਲੀ, ਉਹ ਨਹੀਂ ਖਾਂਦੇ। ਪਕੌੜੇ ਬਣਾਉਣੇ ਹੁੰਦੇ ਆ। ਸਬਜ਼ੀ ਬਣਾਉਣਾ ਸਾਢੇ ਪੰਜ ਵਜੇ ਤੱਕ ਕਿਚਨ ਦਾ ਕੰਮ ਕਰ ਦੂੰ ਖਤਮ, ਯਾਨੀ ਕਿ ਸਬਜ਼ੀ ਬਣਾਉਣੀ, ਕੋਈ ਆਟਾ ਆਟਾ ਤਾਂ ਨਹੀਂ ਹਾਲੇ ਗੁੰਨਦੀ, ਭਾਂਡੇ ਭੂੰਡੇ ਮਾਂਜਣੇ, ਕੋਈ ਹੋਰ ਚੀਜ਼ ਕੋਈ ਪੀਸਣੀ ਕਰਨੀ, ਕੋਈ ਡੱਬਾ ਖਾਲੀ ਕਰਨਾ, ਕੋਈ ਧੋਣਾ, ਇੱਦਾਂ ਨਿੱਕੇ ਮੋਟੇ ਕੰਮ ਕਰੂੰਗੀ। ਸਾਢੇ ਪੰਜ ਵਜੇ ਜਾਂਦੀ ਹੁੰਦੀ ਬਾਹਰ ਵੋਕ ਕਰਨ। ਬਹੁਤ ਪਿਆਜ਼ ਕੌੜੇ ਨੇ, ਅੱਖਾਂ ਚੜ੍ਹਦੇ ਨੇ। ਅਦਰਕ ਲਸਣ ਦਾ ਪੇਸਟ ਪਾਉਂਗੀ।
ਟਾਈਮ ਹੋ ਗਿਆ ਸਾਢੇ ਛੇ ਦਾ, ਵੋਕ ਮੈਂ ਕਰ ਲਈ, ਪੌਣੇ ਛੇ ਮੈਂ ਆਈ ਸੀ ਵੋਕ ਕਰਨ, ਵੋਕ ਹੋ ਗਈ। ਜਾ ਕੇ ਅੰਦਰ ਪਾਣੀ ਪੀਂਦੀ ਹਾਂ, ਆਟਾ ਗੁੰਨ੍ਹਦੀ ਹਾਂ, ਆਟਾ ਗੁੰਨ੍ਹਣ ਵਾਲਾ ਸਬਜ਼ੀ ਆਲੂ ਪਕੌੜਿਆਂ ਦੀ ਬਣੀ ਪਈ ਆ। ਉਹ ਜਿਹੜੇ ਪਿੱਛੇ ਪਲਾਂਟਸ ਦਿਖ ਰਹੇ ਨੇ ਨਾ, ਉਹਨਾਂ ਵਿੱਚੋਂ ਅੱਧਿਆਂ 'ਚ ਮੈਂ ਗੁੱਡ ਪਾਤੀ ਵੋਕ ਕਰਦੇ ਕਰਦੇ ਨੇ, ਅੱਧਿਆਂ 'ਚ ਕੱਲ੍ਹ ਨੂੰ ਪਾ ਦੂੰਗੀ। ਪਾਣੀ 'ਤੇ ਅੱਜ ਲੋੜ ਨਹੀਂ ਸੀ, ਪਾਣੀ ਕੱਲ੍ਹ ਦਿੱਤਾ ਸੀ ਪਲਾਂਟਸ ਨੂੰ। ਅਤੇ ਹੁਣ ਮੈਂ ਜਾਂਦੀ ਹਾਂ ਅੰਦਰ। ਥੱਕ ਜਾਈਦਾ ਇਸ ਵੇਲੇ ਵੋਕ ਕਰਨ ਤੋਂ ਬਾਅਦ, ਥਕਾਵਟ ਹੋ ਜਾਂਦੀ, ਲੱਤਾਂ ਦੁਖਣ ਲੱਗ ਜਾਂਦੀਆਂ ਨੇਗੀਆਂ। ਚੱਲੀਏ ਅੰਦਰ ਜਾ ਕੇ ਕਰੀਏ ਕੰਮ, ਪਾਣੀ ਪੀਏ ਪਹਿਲਾਂ ਤਾਂ, ਪਿਆਸ ਵੀ ਲੱਗੀ ਹੁੰਦੀ ਵੋਕ ਕਰਦੇ ਕਰਦੇ ਨੂੰ। ਅਤੇ ਇੰਨਾ ਸੋਹਣਾ ਮੌਸਮ ਆ ਬਾਹਰ, ਮਾਹੌਲ ਬਹੁਤ ਵਧੀਆ, ਨਾ ਸਰਦੀ ਨਾ ਗਰਮੀ, ਬਹੁਤ ਸੋਹਣੀ ਰੁੱਤ ਆ ਇਹ, ਹੈ ਨਾ। ਨਾ ਤਾਂ ਪਸੀਨਾ ਆਉਂਦਾ ਆਪਾਂ ਨੂੰ, ਕੰਮ ਕਰੀ ਚੱਲੋ, ਵੋਕ ਕਰੀ ਚੱਲੋ, ਬਹੁਤ ਸੋਹਣੀ ਰੁੱਤ ਆ, ਨਾ ਠੰਡ ਆ ਨਾ ਗਰਮੀ ਆ, ਇਹੋ ਜਿਹੀ ਰੁੱਤ ਹੋਣੀ ਚਾਹੀਦੀ ਆ। ਪਰ ਮੌਸਮ ਸਾਰੇ ਜ਼ਰੂਰੀ ਨੇ, ਕਿਉਂਕਿ ਫਿਰ ਫਸਲਾਂ ਨਹੀਂ ਹੁੰਦੀਆਂ, ਫਸਲਾਂ ਲਈ ਸਾਰੇ ਮੌਸਮ ਵੀ ਜ਼ਰੂਰੀ ਨੇ, ਠੰਡ ਵੀ ਜ਼ਰੂਰੀ ਹੈ, ਗਰਮੀ ਵੀ ਜ਼ਰੂਰੀ ਹੈ। ਬਹੁਤ ਵਧੀਆ ਰੁੱਤ ਆ। ਸ਼ਾਮ ਨੂੰ ਤਾਂ ਬਾਹਰ ਬਹੁਤ ਵਧੀਆ ਮਾਹੌਲ ਹੋ ਜਾਂਦਾ, ਜੀਅ ਕਰਦਾ ਮੰਜਾ ਡਾਹ ਕੇ ਉਰੇ ਬਹਿ ਜਾਓ ਬਸ। ਪਰ ਅੰਦਰ ਕੰਮ ਵੀ ਜ਼ਰੂਰੀ ਨੇ। ਮੰਜਾ ਮੁੰਜਾ ਡਾਹੁਣ ਦਾ ਹੁਣ ਰਿਵਾਜ ਹੀ ਘੱਟ ਗਿਆ, ਪਤਾ ਨਹੀਂ ਕੀ ਗੱਲ, ਮੰਜੇ 'ਤੇ ਬੈਠਿਆ ਨਹੀਂ ਜਾਂਦਾ, ਢੂਹੀ ਨੂੰ ਖਿੱਚ ਪੈਂਦੀ, ਮੈਂ ਬੈਠ ਨਹੀਂ ਸਕਦੀ ਮੰਜੇ 'ਤੇ ਬਿਲਕੁਲ ਵੀ। ਚਲੋ ਚੱਲੀਏ ਜੀ, ਟਾਈਮ ਟਾਈਮ ਦੀ ਗੱਲ ਹੁੰਦੀ ਹੈ, ਟਾਈਮ ਟਾਈਮ ਨਾਲ ਦੇ ਰੀਤੀ ਰਿਵਾਜ ਹੁੰਦੇ ਨੇਗੇ। ਉਹੋ ਜਿਹੇ ਸਰੀਰ ਬਣ ਗਏ ਸੋਹਲ ਆਪਣੇ, ਜਮਾਂ ਡੈਲੀਕੇਟ ਜਿਹੇ ਬਾਹਲੇ ਸੋਹਲ ਸਰੀਰ ਹੋ ਗਏ। ਚੱਲੀਏ ਅੰਦਰ।
ਟਾਈਮ ਹੋ ਗਿਆ ਸੱਤ ਵਜੇ ਦਾ, ਹੁਣ ਮੈਂ ਆਪਣਾ ਡਿਨਰ ਕਰ ਰਹੀ ਹਾਂ। ਡਿਨਰ 'ਚ ਅੱਜ ਮੈਂ ਲੈ ਰਹੀ ਹਾਂ ਕੱਦੂ ਦੀ ਸਬਜ਼ੀ, ਸਵੇਰੇ ਬਣਾਇਆ ਸੀ ਕੱਦੂ ਦੁੱਧ ਵਾਲਾ, ਤੇ ਇੱਧਰ ਸੈਲਡ, ਖੀਰਾ ਤੇ ਟਮਾਟਰ। ਰੋਟੀ ਨਹੀਂ ਲੈ ਰਹੀ ਅੱਜ ਮੈਂ। ਦੁਪਹਿਰੇ ਮੈਂ ਡੇਢ ਫੁਲਕਾ ਖਾ ਲਿਆ ਸੀ ਕੱਦੂ ਨਾਲ। ਤੇ ਇੱਕ ਮੈਨੂੰ ਨਾ ਥੋੜ੍ਹੀ ਪ੍ਰੋਬਲਮ ਆ ਰਹੀ ਮੇਰੇ ਪੈਰ 'ਚ, ਇੱਕ 'ਚ ਦਰਦ ਹੁੰਦਾ, ਤੇ ਮੈਨੂੰ ਐਂ ਵਹਿਮ ਆ ਵੀ ਮੇਰਾ ਯੂਰਿਕ ਐਸਿਡ ਨਾ ਵੱਧ ਗਿਆ ਹੋਵੇ, ਕਿਉਂਕਿ ਮੈਂ ਪ੍ਰੋਟੀਨ ਜ਼ਿਆਦਾ ਖਾਂਦੀ ਹਾਂ। ਖਾਸ ਕਰ ਹੁਣ ਆਹ ਦਿਨਾਂ 'ਚ ਪ੍ਰੋਟੀਨ ਜ਼ਿਆਦਾ ਖਾਧਾ ਜਾਂਦਾ, ਹਰੀਆਂ ਸਬਜ਼ੀਆਂ ਜਿਵੇਂ ਘੱਟ ਨੇ, ਸਰਦੀਆਂ ਵਾਲੇ ਖਾਣ ਨੂੰ ਜੀਅ ਨਹੀਂ ਕਰਦਾ, ਜੀਅ ਭਰ ਗਿਆ ਨਾ, ਅਤੇ ਉਸ ਕਰਕੇ ਹਰੀ ਸਬਜ਼ੀ ਘੱਟ ਬਣਦੀ ਆ ਅਤੇ ਪ੍ਰੋਟੀਨ ਜ਼ਿਆਦਾ ਮੈਂ ਲੈਂਦੀ, ਜਿਵੇਂ ਦਾਲਾਂ ਵਿੱਚ, ਚਣਿਆਂ ਵਿੱਚ, ਰਾਜਮਾਂਹ ਵਿੱਚ, ਇਹੀ ਆ ਕੋਈ ਦਾਲ ਵਾਲਾ ਚੀਲਾ ਕਰ ਲਿਆ। ਅੱਜ ਮੈਂ ਕੱਲ੍ਹ ਦਾ ਮੈਨੂੰ ਵਹਿਮ ਹੋਇਆ ਪਿਆ ਅਤੇ ਅੱਜ ਮੈਂ ਡਾਕਟਰ ਨਾਲ ਗੱਲ ਕਰੀ, ਉਹ ਕਹਿੰਦਾ ਤੁਸੀਂ ਯੂਰਿਕ ਐਸਿਡ ਚੈੱਕ ਕਰਾ ਲਓ, ਤੁਹਾਡਾ ਵਹਿਮ ਨਿਕਲ ਜੂਗਾ। ਅਤੇ ਕੱਲ੍ਹ ਮੈਂ ਯੂਰਿਕ ਐਸਿਡ ਚੈੱਕ ਕਰਾਉਂਗੀ ਆਪਣਾ, ਤੇ ਤਾਂ ਕਰਕੇ ਅੱਜ ਮੈਂ ਪ੍ਰੋਟੀਨ ਨਹੀਂ ਖਾਧਾ, ਬਿਲਕੁਲ ਵੀ ਨਹੀਂ ਖਾਧਾ ਹੈਗਾ ਪ੍ਰੋਟੀਨ। ਅਤੇ ਮੈਂ ਸੋਚ ਰਹੀ ਮੈਂ ਫਾਈਬਰ ਹੀ ਖਾਵਾਂ। ਸਵੇਰੇ ਵੀ, ਦੁਪਹਿਰੇ ਵੀ ਕੱਦੂ ਖਾਧਾ ਸੀ, ਹੁਣ ਵੀ ਕੱਦੂ ਦੇ ਨਾਲ ਸੈਲਡ ਲੈ ਰਹੀ ਹਾਂ ਫਾਈਬਰ ਦੇ ਤੌਰ 'ਤੇ। ਫਰੂਟ ਵੀ ਘੱਟ ਗਿਆ, ਫਰੂਟ ਗ੍ਰੇਪਸ ਮੈਂ ਬਹੁਤ ਥੋੜ੍ਹੇ ਖਾਂਦੀ ਹਾਂ, ਬਨਾਨਾ ਰੋਜ਼ ਰੋਜ਼ ਨਹੀਂ ਮੈਂ ਖਾਂਦੀ, ਅਤੇ ਔਰੇਂਜਸ ਹੁਣ ਆਉਂਦੇ ਹੀ ਨਹੀਂ ਹੈਗੇ, ਮਿਲਦੇ ਨੇ ਪਰ ਉਹੋ ਜਿਹੇ ਵਧੀਆ ਨਹੀਂ ਮਿਲਦੇ ਹੈਗੇ। ਬਸ ਐਂ ਕਰਕੇ ਮੈਨੂੰ ਵਹਿਮ ਹੋਇਆ ਪਿਆ ਅੱਜ, ਇਸ ਕਰਕੇ ਪ੍ਰੋਟੀਨ ਮੈਂ ਬਹੁਤ ਘੱਟ ਲਿਆ। ਦੁਪਹਿਰੇ ਦਹੀਂ ਖਾਧੀ ਸੀ ਇਸ ਪ੍ਰੋਟੀਨ 'ਚ, ਹੋਰ ਮੈਂ ਅੱਜ ਪ੍ਰੋਟੀਨ 'ਚ ਕੁਛ ਨਹੀਂ ਖਾਧਾ। ਸਵੇਰੇ ਵੀ ਬ੍ਰੇਕਫਾਸਟ ਵਿੱਚ ਦਲੀਆ ਕਰਿਆ ਸੀਗਾ। ਤੇ ਹੁਣ ਕਰ ਲਈਏ ਡਿਨਰ। ਸੋ ਇਸ ਨਾਲ ਕਰਦੇ ਹਾਂ ਅੱਜ ਦੀ ਵੀਡੀਓ the and. ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।